ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ ਜੀ, ਸਾਰੇ ਪ੍ਰਿੰਟ ਸੂਟ ਰਹਿਣਗੇ। ਆਪਾਂ ਤੁਹਾਡੇ ਨਾਲ ਆਈਡੀਆ ਸ਼ੇਅਰ ਕਰਾਂਗੇ ਕਿ ਪ੍ਰਿੰਟ ਸੂਟਾਂ ਨੂੰ ਆਪਾਂ ਕਿਵੇਂ ਸੈਮੀ ਫਾਰਮਲ ਲੁੱਕ ਦੇ ਵਿੱਚ ਰੈਡੀ ਕਰ ਸਕਦੇ ਹਾਂ। ਜਿੱਦਾਂ ਛੋਟੇ-ਮੋਟੇ ਆਪਾਂ ਨੂੰ ਫੰਕਸ਼ਨ ਆਉਂਦੇ ਆ, ਬਰਥਡੇ ਪਾਰਟੀਆਂ, ਕਿੱਟੀ ਪਾਰਟੀਆਂ ਹੋ ਗਈਆਂ ਹੁੰਦਾ, ਤਾਂ ਆਪਾਂ ਇਹ ਸੂਟ ਵੇਅਰ ਕਰ ਸਕਦੇ ਹਾਂ। ਬਹੁਤ ਪਿਆਰੇ ਜਿਹੇ ਡਿਜ਼ਾਈਨ ਆਪਣੇ ਅੱਜ ਵਾਲੇ ਰੈਡੀ ਹੋਏ ਆ, ਬਹੁਤ ਪਿਆਰੇ ਜਿਹੇ ਪ੍ਰਿੰਟ ਰਹਿਣਗੇ। ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਆਪਣਾ WhatsApp number ਰਹੂਗਾ। ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਕੋਈ ਡਿਜ਼ਾਈਨ ਪਸੰਦ ਆਉਂਦਾ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ। ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਹੈ ਜੀ Sukh.designer ਦੇ ਨਾਮ ਤੇ, ਉੱਥੇ ਵੀ ਆਪਾਂ ਇਹ ਸੂਟਾਂ ਦੀਆਂ ਵੀਡੀਓ ਅਪਲੋਡ ਕਰਦੇ ਹਾਂ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਆ ਗਿਆ ਜੀ ਆਪਣਾ ਫਰਸਟ ਸੂਟ। ਇਹ ਪਿਓਰ ਔਰਗੈਂਜ਼ਾ ਦਾ ਪ੍ਰਿੰਟ ਰਹੂਗਾ ਜੀ। ਆਲ ਓਵਰ ਆਪਣਾ ਇਹ ਸੂਟ ਰੈਡੀ ਹੋਇਆ, ਬਹੁਤ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਰਹੂਗਾ ਇਹ। ਇਹ ਵੀਡੀਓ ਦੇ ਵਿੱਚ ਹੀ ਆਪਣਾ ਪ੍ਰਿੰਟ ਬੁੱਕ ਹੋਇਆ ਸੀ ਜੀ, ਤੇ ਆਪਾਂ ਇਹਨੂੰ ਡਿਜ਼ਾਈਨ ਕੀਤਾ, ਬਹੁਤ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਇਹਦੀ ਨੈਕ ਰੈਡੀ ਹੋਈ ਆ ਜੀ, ਬੈਨ ਨੈਕ ਰੱਖਿਆ, ਪੋਟਲੀ ਬਟਨ ਦਿੱਤੇ ਆ। ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਪਿਓਰ ਔਰਗੈਂਜ਼ਾ ਰਹੂਗੀ, ਬਿਲਕੁਲ ਸੌਫਟ ਫੈਬਰਿਕ ਹੈ, ਇਹ ਨਹੀਂ ਕਿ ਬਹੁਤ ਜ਼ਿਆਦਾ ਹਾਰਡ ਫੈਬਰਿਕ ਹੋਊਗਾ। ਤੇ ਇਹਨੂੰ ਆਪਾਂ ਬਹੁਤ ਹੀ ਪਿਆਰਾ ਜਿਹਾ ਰੈਡੀ ਕੀਤਾ, ਇਦਾਂ ਕਾਰਨਰ 'ਚ ਇਹਦੇ ਆਪਾਂ ਕੰਮ ਕੀਤਾ ਹੋਇਆ। ਬਿਲਕੁਲ ਲਾਈਟ ਜਿਹੀ ਟੋਨ ਆਪਾਂ ਪ੍ਰਿੰਟ ਦੇ ਵਿੱਚੋਂ ਹੀ ਚੱਕ ਕੇ ਇਹਨੂੰ ਕੰਬੀਨੇਸ਼ਨ ਦਿੱਤਾ, ਲਾਈਟ ਡਾਰਕ ਇਦਾਂ ਆਪਾਂ ਇਹਨੂੰ ਕੰਮ ਕੀਤਾ। ਇਹਦੇ ਉੱਪਰ ਜਰੀ ਐਡ ਔਨ ਕੀਤੀ ਆ, ਇਦਾਂ ਇਹਦੇ ਕਾਰਨਰ ਆ ਗਏ, ਠੀਕ ਹੈ ਜੀ। ਤੇ ਫਿਨਿਸ਼ਿੰਗ ਵੀ ਆਪਾਂ ਇਹਨੂੰ ਵਰਕ ਦੇ ਕਲਰ ਦੀ ਤਾਂ ਐਡ ਔਨ ਕੀਤੀ ਆ, ਜੋ ਕਿ ਬਹੁਤ ਹੀ ਪਿਆਰਾ ਸੂਟ ਲੱਗ ਰਿਹਾ ਆਪਣਾ। ਜਦੋਂ ਇਹ ਵੇਅਰ ਕਰਾਂਗੇ ਆਪਾਂ ਤਾਂ ਬਹੁਤ ਗ੍ਰੇਸਫੁਲ ਲੱਗੂਗਾ। ਇਹਦੀਆਂ ਸਲੀਵਸ ਜੀ, ਸਲੀਵਸ ਦੇ ਉੱਪਰ ਆਪਾਂ ਪੂਰਾ ਇੱਕ ਬੰਚ ਐਡ ਔਨ ਕੀਤਾ ਆ, ਠੀਕ ਹੈ ਜੀ। ਇਹ ਫੁੱਲ ਸਲੀਵਸ ਨੇ। ਇਹ ਆਪਣਾ ਆ ਗਿਆ ਜੀ ਸ਼ਰਟ, ਆਲ ਓਵਰ ਸੂਟ ਹੈ ਆਪਣਾ। ਇਹ ਆਪਣੀ ਸਲਵਾਰ ਰਹੂਗੀ ਇੱਦਾਂ, ਠੀਕ ਹੈ ਜੀ। ਸੈਮੀ ਪਟਿਆਲਾ ਸਲਵਾਰ ਰੱਖੀ ਹੈ, ਆਲ ਓਵਰ ਸੂਟ ਰਹੂਗਾ। ਬੇਸ ਕਲਰ ਦਾ ਪਿਓਰ ਚਨੌਨ ਦਾ ਆਪਾਂ ਰੱਖਿਆ ਜੀ ਦੁਪੱਟਾ, ਜਿਹੜਾ ਆਪਣਾ ਬੇਸ ਕਲਰ ਆ ਰਿਹਾ। ਤੁਸੀਂ ਚੈੱਕ ਕਰੋ ਕਿ ਕਿੰਨਾ ਗ੍ਰੇਸਫੁਲ ਇਹ ਸੂਟ ਲੱਗ ਰਿਹਾ। ਫਿਨਿਸ਼ਿੰਗ ਆਪਾਂ ਦਿੱਤੀ ਹੈ ਵਰਕ ਦੇ ਕਲਰ ਦੀ ਇਹਨੂੰ ਇੱਦਾਂ। ਜਦੋਂ ਇਹਨੂੰ ਆਪਾਂ ਵੇਅਰ ਕਰਾਂਗੇ ਜੀ, ਬਹੁਤ ਹੀ ਲੁੱਕ ਵਾਈਜ਼ ਇਹ ਗ੍ਰੇਸਫੁਲ ਲੱਗੂਗਾ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਇਹ ਹੁੰਦਾ ਜੀ ਸੇਮ ਪ੍ਰਿੰਟ, ਤੁਸੀਂ ਕਹੋ ਕਿ ਸੇਮ ਹੀ ਪ੍ਰਿੰਟ ਸਾਨੂੰ ਚਾਹੀਦਾ ਆ, ਤੁਸੀਂ ਕਿਸੇ ਵੀ ਪ੍ਰਿੰਟ ਨੂੰ ਇੱਦਾਂ ਰੈਡੀ ਕਰਵਾ ਸਕਦੇ ਹੋ। ਤੁਸੀਂ ਆਪਣੀ ਚੁਆਇਸ ਦਾ ਪ੍ਰਿੰਟ ਪਿਕ ਕਰਕੇ ਸਾਡੇ ਤੇ ਛੱਡ ਸਕਦੇ ਹੋ ਤੇ ਅਸੀਂ ਤੁਹਾਨੂੰ ਡਿਜ਼ਾਈਨ ਕਰਕੇ ਦਵਾਂਗੇ, ਠੀਕ ਹੈ ਜੀ। ਇੱਦਾਂ ਬਹੁਤ ਪਿਆਰੇ ਪਿਆਰੇ ਸੂਟ ਰੈਡੀ ਹੁੰਦੇ ਆ। ਮੈਨੂੰ ਖੁਦ ਨੂੰ ਵੀ ਇੱਦਾਂ ਪ੍ਰਿੰਟ ਸੂਟਾਂ ਦੇ ਉੱਪਰ ਕੰਮ ਕਰਕੇ ਬਹੁਤ ਜ਼ਿਆਦਾ ਪਸੰਦ ਆ ਜੀ। ਇਹ ਵੀ ਬਹੁਤ ਪਿਆਰਾ ਆਪਣਾ ਸੂਟ ਰੈਡੀ ਹੋਇਆ। ਪਿਓਰ ਚਨੌਨ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ, ਪਿਓਰ ਔਰਗੈਂਜ਼ਾ ਦਾ ਇਹ ਫੈਬਰਿਕ ਹੈ ਜੀ। ਇਹ ਆ ਗਿਆ ਆਪਣਾ ਨੈਕਸਟ ਸੂਟ, ਜਾਰਜਟ ਫੈਬਰਿਕ ਦੇ ਉੱਪਰ ਰੈਡੀ ਹੋਇਆ, ਬਹੁਤ ਹੀ ਪਿਆਰਾ ਜਿਹਾ ਵੀ ਆਪਣਾ ਮੈਚਿੰਗ ਸੂਟ ਰੈਡੀ ਹੋਇਆ।
ਆਪਾਂ ਪ੍ਰਿੰਟ 'ਚ ਲਾਈਟ ਜਿਹਾ ਕਲਰ ਹੈ, ਇਹ ਕਲਰ ਦੀ ਆਪਾਂ ਇਹਦੇ ਨਾਲ ਬਾਟਮ ਰੱਖੀ ਆ। ਪਿਓਰ ਜਾਰਜਟ ਦਾ ਫੈਬਰਿਕ ਰਹੂਗਾ ਜੀ, ਮਜੰਟਾ ਸ਼ੇਡ ਰਹੂਗਾ, ਬਹੁਤ ਪਿਆਰਾ ਜਿਹਾ। ਇਹ ਆ ਗਈ ਜੀ ਇਹਦੀ ਸ਼ਰਟ। ਆਪਾਂ ਬੇਸ ਕਲਰ ਦੇ ਇਹਨੂੰ ਪੋਟਲੀ ਬਟਨ ਦਿੱਤੇ ਹੋਏ ਆ। ਪ੍ਰਿੰਟ ਇਹ ਬਹੁਤ ਜ਼ਿਆਦਾ ਪਿਆਰਾ ਆ, ਜਾਰਜਟ ਦਾ ਪ੍ਰਿੰਟ ਰਹੂਗਾ। ਇਹ ਸਰਦੀ ਗਰਮੀ ਚੱਲਣ ਵਾਲਾ ਫੈਬਰਿਕ ਹੈ ਜੀ, ਜਾਰਜਟ ਫੈਬਰਿਕ। ਇਹਦੀ ਫਿਟਿੰਗ ਵੀ ਬਹੁਤ ਵਧੀਆ ਆਉਂਦੀ ਹੈ ਕਿਉਂਕਿ ਆਪਣੀ ਬਾਡੀ ਸ਼ੇਪ ਲੈ ਲੈਂਦਾ ਆ। ਇਹਦਾ ਘੇਰਾ ਆ ਗਿਆ ਜੀ। ਘੇਰੇ ਦੇ ਫਰੰਟ ਐਂਡ ਬੈਕ ਤੇ ਆਪਾਂ ਨੇ ਕੰਮ ਕੀਤਾ। ਜਿਹੜੇ ਕਲਰ ਦੀ ਆਪਣੀ ਬਾਟਮ ਹੈ, ਆਪਾਂ ਉਹ ਕਲਰ ਦੇ ਕੇ ਇਹਦੇ ਵਿੱਚ ਆਪਾਂ ਬਾਦਲਾ ਐਡ ਔਨ ਕੀਤਾ, ਜਰੀ ਐਡ ਔਨ ਕੀਤੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਦਿੱਤਾ ਆਪਾਂ ਇਹਦੇ ਘੇਰੇ ਦੇ ਉੱਪਰ। ਠੀਕ ਹੈ ਜੀ, ਘੇਰਾ ਆ ਜਾਊਗਾ ਐਂਡ ਇਹਦੀਆਂ ਸਲੀਵਸ ਆ ਗਈਆਂ। ਸਲੀਵਸ ਤੇ ਵੀ ਆਪਾਂ ਸੇਮ ਡਿਜ਼ਾਈਨ ਦਿੱਤਾ ਹੋਇਆ। ਬਹੁਤ ਹੀ ਡਿਜ਼ਾਈਨਰ ਜਿਹਾ ਆਪਣਾ ਪੀਸ ਰੈਡੀ ਹੋਇਆ। ਇਹਦਾ ਫਰੰਟ ਜੀ, ਘੇਰਾ ਐਂਡ ਸਲੀਵਸ, ਤੇ ਆਪਾਂ ਨੇ ਇਹਦਾ ਬੈਕ ਘੇਰਾ ਵੀ ਦਿੱਤਾ ਹੋਇਆ। ਸੇਮ ਹੀ ਆਪਾਂ ਬੈਕ ਘੇਰਾ ਰੈਡੀ ਕੀਤਾ, ਜਿੱਦਾਂ ਆਪਣਾ ਫਰੰਟ ਘੇਰਾ ਆ ਜਾਂਦਾ ਆ, ਸੇਮ ਹੀ ਆਪਾਂ ਬੈਕ ਘੇਰਾ ਇਹਦਾ ਰੈਡੀ ਕੀਤਾ। ਬਹੁਤ ਪਿਆਰਾ ਜਿਹਾ ਵਰਕ ਹੈ ਜੀ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਕੰਮ ਦੀ। ਬੇਸ ਕਲਰ ਤੇ ਬਾਟਮ ਦਾ ਕਲਰ ਦਾ ਟੱਚ ਦਿੱਤਾ ਆਪਾਂ ਇਹਦੇ ਵਿੱਚ। ਸਿਰਫ ਨਹੀਂ ਫਾਰਮਲ ਆਪਾਂ ਇਹਨੂੰ ਵੇਅਰ ਕਰ ਸਕਦੇ ਆ। ਸਿੰਪਲ ਸੋਬਰ ਸਰਦਾਰੀ ਜਿਹਾ ਸੂਟ ਹੈ ਆਪਣਾ। ਇਹਦੀ ਸਲਵਾਰ ਰਹੂਗੀ। ਸਲਵਾਰ ਤੇ ਵੀ ਆਪਾਂ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜੀ ਡਿਜ਼ਾਈਨ ਦਿੱਤਾ ਹੈ। ਸਲਵਾਰ ਆ ਜੂਗੀ, ਕੱਟ ਵਰਕ ਦੀ ਫਿਨਿਸ਼ਿੰਗ ਵਗੈਰਾ ਤੁਸੀਂ ਚੈੱਕ ਕਰੋ। ਇਦਾਂ ਦੀਆਂ ਮੂਹਰੀਆਂ ਤੇ ਕੰਮ ਰੱਖਿਆ ਤੇ ਪਾਕਿਸਤਾਨੀ ਆਪਣੀ ਸਲਵਾਰ ਰਹੂਗੀ। ਜਿਹੜਾ ਪ੍ਰਿੰਟ 'ਚ ਸ਼ੇਡ ਆ ਰਿਹਾ, ਉਹ ਸ਼ੇਡ ਦੀ ਆਪਾਂ ਇਹਦੇ ਨਾਲ ਸਲਵਾਰ ਰੱਖੀ ਆ। ਸੇਮ ਟੱਚ ਹੀ ਆਪਾਂ ਵਰਕ 'ਚ ਦਿੱਤਾ ਹੋਇਆ। ਬਹੁਤ ਪਿਆਰਾ ਜਿਹਾ ਆਪਣਾ ਇਹ ਸੂਟ ਰੈਡੀ ਹੋਇਆ। ਤੁਸੀਂ ਇਹਨੂੰ ਆਲ ਓਵਰ ਵੀ ਰੱਖ ਸਕਦੇ ਹੋ ਤੇ ਮੈਚਿੰਗ ਵੀ ਕਰਵਾ ਸਕਦੇ ਹੋ। ਤੇ ਪਿਓਰ ਚਨੌਨ ਦਾ ਰੱਖਿਆ ਜੀ ਆਪਾਂ ਇਹਦੇ ਨਾਲ ਦੁਪੱਟਾ। ਦੁਪੱਟੇ ਨੂੰ ਆਪਾਂ ਬੇਸ ਕਲਰ ਦੀ ਹੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਆਪਾਂ ਬਾਟਮ ਦੇ ਕਲਰ ਦੀ ਵੀ ਦੇ ਸਕਦੇ ਸੀ, ਪਰ ਉਹ ਥੋੜੀ ਔਡ ਲੱਗ ਰਹੀ ਸੀ, ਇਸ ਕਰਕੇ ਆਪਾਂ ਬੇਸ ਕਲਰ ਦੀ ਦਿੱਤੀ ਹੈ। ਤੇ ਸਰਦਾਰੀ ਜਿਹਾ ਆਪਣਾ ਸੂਟ ਰੈਡੀ ਹੋਇਆ। ਦੁਪੱਟਾ ਇਹਦੇ ਨਾਲ ਆਪਾਂ ਪਿਓਰ ਚਨੌਨ ਦਾ ਰੱਖਿਆ ਜੀ, ਕਿਉਂਕਿ ਇਹ ਸ਼ੇਡ ਪਿਓਰ ਤੇ ਹੀ ਜਾਊਗਾ। ਤੁਸੀਂ ਪਿਓਰ ਔਰਗੈਂਜ਼ਾ ਰੱਖ ਸਕਦੇ ਹੋ, ਪਿਓਰ ਟੈਬੀ ਸਿਲਕ ਰੱਖ ਸਕਦੇ ਹੋ, ਮਤਲਬ ਪਿਓਰ ਦੇ ਦੁਪੱਟੇ ਤੇ ਹੀ ਆਪਣਾ ਇਹ ਸ਼ੇਡ ਜਾਊਗਾ। ਇਹ ਸੇਮ ਪ੍ਰਿੰਟ ਤੁਸੀਂ ਆਲ ਓਵਰ ਵੀ ਰੈਡੀ ਕਰਵਾ ਸਕਦੇ ਹੋ ਤੇ ਮੈਚਿੰਗ ਵੀ ਇਦਾਂ ਰੈਡੀ ਕਰਵਾ ਸਕਦੇ ਹੋ, ਇਹ ਤੁਹਾਡੀ ਚੋਇਸ ਆ। ਕਲਰ ਕੰਬੀਨੇਸ਼ਨ ਇਹ ਬਹੁਤ ਜ਼ਿਆਦਾ ਪਿਆਰਾ ਰਹੂਗਾ। ਨੈਕਸਟ ਪ੍ਰਿੰਟ ਵੀ ਆਪਣਾ ਔਰਗੈਂਜ਼ਾ ਤੇ ਹੀ ਰਹੂਗਾ ਜੀ। ਇਹ ਵੀ ਔਰਗੈਂਜ਼ਾ ਦਾ ਪ੍ਰਿੰਟ ਹੈ, ਪਿਆਰਾ ਜਿਹਾ। ਬਾਕੀ ਇੱਕ ਇਹ ਹੈ ਜੀ, ਔਰਗੈਂਜ਼ਾ ਇਹ ਬਿਲਕੁਲ ਆਪਣੀ ਸੌਫਟ ਰਹਿੰਦੀ ਆ। ਕਾਫੀ ਕੁਐਸਚਨ ਹੁੰਦੇ ਆ ਕਿ ਔਰਗੈਂਜ਼ਾ ਦੇ ਵਿੱਚ ਆਪਾਂ ਮੋਟੇ ਲੱਗਦੇ ਆ ਜਾਂ ਕੁਝ ਇਦਾਂ ਦਾ ਨਹੀਂ ਹੁੰਦਾ। ਜਿਹੜੀ ਪਿਓਰ ਔਰਗੈਂਜ਼ਾ ਹੁੰਦੀ ਆ, ਬਿਲਕੁਲ ਆਪਣੀ ਬਾਡੀ ਸ਼ੇਪ ਲੈ ਲੈਂਦੀ ਆ। ਇਹ ਨੈਕ ਆ ਗਈ, ਇਹਦੇ ਨਾਲ ਆਪਾਂ ਬਾਟਮ ਰੱਖੀ ਆ ਜੀ ਇਹ ਸ਼ੇਡ ਦੀ, ਆਪਾਂ ਬਟਨ ਦਿੱਤੇ ਹੋਏ ਆ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਇਹ ਪ੍ਰਿੰਟ ਆ ਜੀ। ਇਹਨੂੰ ਫਿਨਿਸ਼ਿੰਗ ਵੀ ਆਪਾਂ ਬਾਟਮ ਦੇ ਕਲਰ ਦੀ ਦਿੱਤੀ ਆ। ਥੋੜਾ ਏ ਲਾਈਨ ਸ਼ਰਟ ਰੱਖੀ ਆ ਇਹ। ਇਹ ਆ ਗਈ ਜੀ ਇਹਦੀ ਸਲੀਵਸ। ਸਲੀਵਸ ਦੇ ਉੱਪਰ ਆਪਾਂ ਇਹਦੇ ਹੈਂਡ ਵਰਕ ਦਿੱਤਾ ਹੋਇਆ, ਇਦਾਂ ਹੈਂਡ ਵਰਕ ਆ ਜਾਊਗਾ। ਇਹਦੇ ਨੀਚੇ ਜਿਹੜਾ ਆਪਾਂ ਟਾਫਟਾ ਦਿੱਤਾ ਜੀ, ਉਹ ਆਪਾਂ ਬਾਟਮ ਦੇ ਕਲਰ ਦਾ ਦਿੱਤਾ। ਇਹ ਕੱਟ ਵਰਕ ਨਾਲ ਆਪਣਾ ਡਿਜ਼ਾਈਨ ਰੈਡੀ ਹੋਇਆ, ਤਾਂ ਜਦੋਂ ਇਹਦੇ ਵਿੱਚ ਇਦਾਂ ਕੰਟਰਾਸਟ ਸ਼ੋ ਹੁੰਦਾ ਤਾਂ ਬਹੁਤ ਜ਼ਿਆਦਾ ਪਿਆਰਾ ਲੱਗਦਾ। ਇਦਾਂ ਇਹ ਸਲੀਵਸ ਤੇ ਕੰਮ ਕੀਤਾ ਹੋਇਆ ਆਪਾਂ, ਟੋਟਲੀ ਹੈਂਡ ਵਰਕ ਦਾ ਕੰਮ ਹੈ ਇਹ।
ਬਹੁਤ ਪਿਆਰੀਆਂ ਜਿਹੀਆਂ ਸਲੀਵਸ ਰੈਡੀ ਹੋਈਆਂ ਇਹਦੀਆਂ। ਤੇ ਹਾਂਜੀ, ਕਰੇਪ ਦੀ ਆਪਾਂ ਰੱਖੀ ਹੈ ਸਲਵਾਰ ਤੇ ਸਲਵਾਰ ਤੇ ਵੀ ਆਪਾਂ ਬਾਰਡਰ ਦਿੱਤਾ ਹੋਇਆ, ਕੱਟ ਵਰਕ ਦਿੱਤਾ ਹੋਇਆ ਆਪਾਂ। ਤੁਸੀਂ ਚੈੱਕ ਕਰੋ ਇਦਾਂ। ਇਹ ਚੀਜ਼ਾਂ ਜਦੋਂ ਰੈਡੀ ਹੁੰਦੀਆਂ ਜੀ, ਬਹੁਤ ਬਰੀਕੀ ਦਾ ਕੰਮ ਹੁੰਦਾ, ਇਹਨਾਂ ਤੇ ਕਾਫੀ ਟਾਈਮ ਲੱਗ ਜਾਂਦਾ। ਇਦਾਂ ਕੱਟ ਵਰਕ ਨਾਲ ਇਹ ਸਲਵਾਰ ਤੇ ਕੰਮ ਆ ਗਿਆ। ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਪਿਆਰਾ ਰੈਡੀ ਹੋਇਆ। ਤੁਸੀਂ ਹੁਣ ਚੈੱਕ ਕਰੋ ਸਲੀਵਸ ਨੂੰ ਇਦਾਂ ਕੰਬੀਨੇਸ਼ਨ ਦੇ ਕੇ, ਜੋ ਕਿ ਬਹੁਤ ਪਿਆਰੀਆਂ ਲੱਗ ਰਹੀਆਂ। ਇਹ ਬਾਟਮ ਆ ਗਈ ਜੀ ਇਹਦੀ ਤੇ ਸ਼ਰਟ ਦੇ ਕਲਰ ਦਾ ਆਪਾਂ ਦੁਪੱਟਾ ਰੱਖਿਆ ਮੋਰ ਪੰਖੀ ਟੋਨ ਦਾ। ਇਹ ਤੁਹਾਡੀ ਚੁਆਇਸ ਹੈ, ਤੁਸੀਂ ਬਾਟਮ ਦੇ ਕਲਰ ਦਾ ਵੀ ਰੱਖ ਸਕਦੇ ਹੋ, ਪਰ ਆਪਾਂ ਸ਼ਰਟ ਦੇ ਕਲਰ ਦਾ ਰੱਖਿਆ। ਤੇ ਦੁਪੱਟੇ ਨੂੰ ਆਪਾਂ ਇਦਾਂ ਫਿਨਿਸ਼ਿੰਗ ਦਿੱਤੀ ਹੋਈ ਆ, ਜਿੱਦਾਂ ਆਪਣੀ ਬਾਟਮ ਆ ਫਿਨਿਸ਼ਿੰਗ ਦਿੱਤੀ ਆ, ਤੇ ਪੂਰੇ ਦੇ ਵਿੱਚ ਦੁਪੱਟੇ ਦੇ ਇਦਾਂ ਸਿੱਪੀ ਸਪਰੈਡ ਰਹੂਗੀ। ਹਾਂਜੀ, ਦੁਪੱਟੇ ਨੂੰ ਫਿਨਿਸ਼ਿੰਗ ਆ ਜਾਊਗੀ ਬਾਟਮ ਦੇ ਕਲਰ ਦੀ ਇਦਾਂ ਗੋਲਡਨ ਟੱਚ ਦੇ ਕੇ, ਤੇ ਪੂਰੇ ਦੁਪੱਟੇ ਦੇ ਵਿੱਚ ਸਿੱਪੀ ਦਾ ਇਦਾਂ ਜਾਲ ਆ ਜਾਊਗਾ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ ਜੀ ਇਹਦਾ। ਬਹੁਤ ਪਿਆਰਾ ਜਿਹਾ ਇਹ ਵੀ ਸੂਟ ਰੈਡੀ ਹੋਇਆ। ਪਿਓਰ ਔਰਗੈਂਜ਼ਾ ਦੀ ਸ਼ਰਟ, ਕਰੇਪ ਦੀ ਬਾਟਮ ਤੇ ਪਿਓਰ ਔਰਗੈਂਜ਼ਾ ਦਾ ਹੀ ਇਹ ਆਪਣਾ ਦੁਪੱਟਾ ਆ ਜਾਂਦਾ। ਦਿਖਾਉਣ ਦਾ ਪਰਪਸ ਇਹ ਹੈ ਜੀ, ਪ੍ਰਿੰਟ ਸੂਟ ਆਪਾਂ ਕਿਸੇ ਵੀ ਪ੍ਰਿੰਟ ਨੂੰ ਇਦਾਂ ਡਿਜ਼ਾਈਨ ਕਰਾਂਗੇ ਤਾਂ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੁੰਦਾ। ਪਲੇਨ ਨਾਲੋਂ ਥੋੜਾ ਹਟ ਕੇ ਡਿਜ਼ਾਈਨ ਹੁੰਦਾ, ਜੋ ਕਿ ਬਹੁਤ ਪਿਆਰਾ ਲੱਗਦਾ। ਤਾਂ ਟ੍ਰੈਂਡ ਦੇ ਵਿੱਚ ਵੀ ਬਹੁਤ ਇਦਾਂ ਪ੍ਰਿੰਟ ਸੂਟਾਂ ਨੂੰ ਆਪਾਂ ਡਿਜ਼ਾਈਨ ਕਰਦੇ ਹਾਂ। ਇਹਦੇ ਤੇ ਜਿੱਦਾਂ ਆਪਾਂ ਪਹਿਲਾਂ ਸੂਟ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, ਮਸ਼ੀਨ ਦਾ ਕੰਮ ਕੀਤਾ, ਇਹਦੇ ਉੱਪਰ ਉੱਪਰ ਹੈਂਡ ਵਰਕ ਹੋਇਆ। ਇਦਾਂ ਕਿਸੇ ਵੀ ਤਰੀਕੇ ਨਾਲ ਆਪਾਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹਾਂ ਕਿਸੇ ਵੀ ਪ੍ਰਿੰਟ ਤੇ। ਇਹ ਨਹੀਂ ਹੁੰਦਾ ਕਿ ਸੇਮ ਪ੍ਰਿੰਟ ਤੇ ਹੀ ਡਿਜ਼ਾਈਨ, ਕਿਸੇ ਵੀ ਪ੍ਰਿੰਟ ਤੇ ਤੁਸੀਂ ਕਰੋਗੇ ਤਾਂ ਡਿਜ਼ਾਈਨ ਉੱਠ ਕੇ ਹੀ ਆਉਂਦਾ। ਠੀਕ ਹੈ ਜੀ, ਪ੍ਰਿੰਟ ਇਹ ਵੀ ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਤੇ ਬਿਲਕੁਲ ਸੌਫਟ ਫੈਬਰਿਕ ਆ ਇਹ। ਹੈ ਜੀ ਨੈਕਸਟ ਪ੍ਰਿੰਟ, ਇਹ ਵੀ ਆਪਣਾ ਔਰਗੈਂਜ਼ਾ ਦੇ ਉੱਪਰ ਹੀ ਰਹੂਗਾ। ਇਹ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਆ। ਇਹਦੀ ਆਪਾਂ ਨੈਕ ਡਿਜ਼ਾਈਨ ਕੀਤੀ ਹੈ ਇੱਦਾਂ। ਇਹ ਕਲਰ ਦੀ ਆਪਣੀ ਬਾਟਮ ਹੈ ਬੇਸ ਕਲਰ ਦੀ, ਤਾਂ ਆਪਾਂ ਨੈਕ ਰੱਖੀ ਹੈ ਇਦਾਂ, ਆਪਾਂ ਇਹਦੀ ਨੈਕ ਰੈਡੀ ਕੀਤੀ ਹੈ। ਇਹਦਾ ਪ੍ਰਿੰਟ ਵੀ ਬਹੁਤ ਪਿਆਰਾ ਜਿਹਾ ਜੀ, ਇਦਾਂ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ, ਘੇਰਾ ਐਂਡ ਚਾਕ। ਪ੍ਰਿੰਟ ਇਹ ਵੀ ਔਰਗੈਂਜ਼ਾ ਦਾ ਰਹੂਗਾ। ਤੇ ਇਹਦੀਆਂ ਸਲੀਵਸ ਆ ਗਈਆਂ ਜੀ। ਸਲੀਵਸ ਦੇ ਉੱਪਰ ਵੀ ਆਪਾਂ ਇਦਾਂ ਸਟਿਚਿੰਗ 'ਚ ਹੀ ਡਿਜ਼ਾਈਨ ਕੀਤਾ ਹੋਇਆ। ਠੀਕ ਹੈ ਜੀ, ਨੈਕ ਐਂਡ ਸਲੀਵਸ ਤੇ ਆਪਾਂ ਸਟਿਚਿੰਗ 'ਚ ਡਿਜ਼ਾਈਨ ਕੀਤਾ, ਫਿਨਿਸ਼ਿੰਗ ਦਿੱਤੀ ਹੈ ਇਹਨੂੰ। ਇਹ ਰਹੂਗੀ ਜੀ ਕਰੇਪ ਦੀ ਇਹਦੇ ਨਾਲ ਸਲਵਾਰ। ਸਲਵਾਰ ਇਹਦੀ ਬਹੁਤ ਪਿਆਰੀ ਜੀ ਰੈਡੀ ਕੀਤੀ ਹੈ ਆਪਾਂ। ਬੇਸ ਕਲਰ ਦੀ ਸਲਵਾਰ ਰੱਖੀ ਹੈ। ਸਲਵਾਰ ਦੇ ਉੱਪਰ ਆਪਾਂ ਇਦਾਂ ਵਰਕ ਦਿੱਤਾ ਜੀ, ਨੀਚੇ ਇਦਾਂ ਆਪਾਂ ਡਾਟਸ ਦੇ ਕੇ ਉੱਪਰ ਬਾਰਡਰ ਦਿੱਤਾ ਹੋਇਆ। ਬੇਸ ਕਲਰ ਦਾ ਹੀ ਲਾਈਟ ਕਲਰ ਲੈ ਕੇ ਆਪਾਂ ਸਲਵਾਰ ਤੇ ਕੰਮ ਕੀਤਾ।
ਜੋ ਕਿ ਬਹੁਤ ਜ਼ਿਆਦਾ ਉੱਠ ਕੇ ਆ ਰਿਹਾ। ਡਾਰਕ ਕਲਰ ਦਾ ਵਰਕ ਵੀ ਰੱਖ ਸਕਦੇ ਆ, ਪਰ ਇਹ ਚੁਆਇਸ ਹੁੰਦੀ ਹੈ ਆਪਣੀ ਆਪਣੀ ਜੀ। ਇਹ ਬੇਸ ਕਲਰ ਦਾ ਰੱਖਿਆ, ਬਿਲਕੁਲ ਸੋਬਰ ਸਿੰਪਲ ਸਰਦਾਰੀ ਜੀ ਲੁੱਕ 'ਚ ਰੈਡੀ ਹੋਇਆ। ਪਿਓਰ ਚਨੌਨ ਦਾ ਦੁਪੱਟਾ ਰੱਖਿਆ ਜੀ ਆਪਾਂ। ਜਿੱਦਾਂ ਆਪਣਾ ਪ੍ਰਿੰਟ ਆ ਜਾਂਦਾ, ਉਦਾਂ ਹੀ ਆਪਾਂ ਇਹਦੇ ਵਿੱਚ ਟਾਈ ਐਂਡ ਡਾਈ ਦਿੱਤੀ ਹੈ। ਸਾਰੇ ਕਲਰ ਪ੍ਰਿੰਟ ਦੇ ਪਿਕ ਕਰਕੇ ਟਾਈ ਐਂਡ ਡਾਈ ਦਿੱਤੀ ਹੋਈ ਆ। ਇਦਾਂ ਇਹਦਾ ਬਹੁਤ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ। ਜਿਵੇਂ ਆਪਣੇ ਪ੍ਰਿੰਟ 'ਚ ਕਲਰ ਆ ਗਏ, ਸਾਰੇ ਕਲਰ ਆਪਾਂ ਇਹਦੇ ਵਿੱਚ ਐਡ ਕਰਕੇ ਇਦਾਂ ਟਾਈ ਐਂਡ ਡਾਈ ਦਾ ਦੁਪੱਟਾ ਰੱਖਿਆ। ਠੀਕ ਹੈ ਜੀ, ਪਿਓਰ ਚਨੌਨ ਦਾ ਦੁਪੱਟਾ ਇਹਦਾ। ਸੂਟ ਇਦਾਂ ਦੇ ਆ ਜੀ, ਜਦੋਂ ਆਪਾਂ ਇਹਨਾਂ ਨੂੰ ਵੇਅਰ ਕਰਦੇ ਆ ਸਰਦਾਰੀ ਲੁੱਕ ਦੇ ਵਿੱਚ ਤਾਂ ਬਹੁਤ ਪਿਆਰੇ ਲੱਗਦੇ ਆ। ਕਲਰ ਕੰਬੀਨੇਸ਼ਨ ਇਹ ਵੀ ਬਹੁਤ ਪਿਆਰਾ, ਸਾਰੇ ਕਲਰ ਕੰਬੀਨੇਸ਼ਨ ਨਿਊ ਹੋਇਆ, ਜੋ ਕਿ ਬਹੁਤ ਪਿਆਰੇ ਲੱਗ ਰਹੇ ਆ। ਨੈਕਸਟ ਪ੍ਰਿੰਟ ਆਪਣਾ ਇਹ ਆ ਗਿਆ ਜੀ, ਇਹ ਕਾਟਨ ਬੇਸ ਤੇ ਆ। ਦੇਖੋ ਜੀ, ਇਹ ਸੇਮ ਪ੍ਰਿੰਟ ਨਹੀਂ ਮਿਲੇਗਾ। ਸਿਰਫ ਮੇਰਾ ਦਿਖਾਉਣ ਦਾ ਪਰਪਸ ਇਹ ਹੈ ਕਿ ਮੈਂ ਤੁਹਾਨੂੰ ਡਿਜ਼ਾਈਨਿੰਗ ਦਿਖਾ ਰਹੀ ਹਾਂ। ਜਿੱਦਾਂ ਹੁਣ ਵਿੰਟਰ ਦੇ ਵਿੱਚ ਕਾਫੀ ਫੈਬਰਿਕ ਕਰੇਪ ਤੇ ਤੁਸੀਂ ਕਰਵਾ ਸਕਦੇ ਹੋ, ਔਰਗੈਂਜ਼ਾ ਤੇ ਕਰਵਾ ਸਕਦੇ ਹੋ, ਪਸ਼ਮੀਨਾ ਤੇ ਕਰਵਾ ਸਕਦੇ ਹੋ, ਮਤਲਬ ਡਿਜ਼ਾਈਨ ਇਦਾਂ ਕਰਵਾ ਸਕਦੇ ਹੋ ਤੁਸੀਂ ਸਾਡੇ ਤੋਂ। ਠੀਕ ਹੈ ਜੀ, ਸੇਮ ਪ੍ਰਿੰਟ ਨਹੀਂ ਮਿਲੇਗਾ। ਇਹ ਕਾਟਨ ਦਾ ਪ੍ਰਿੰਟ ਸੀ, ਇਹ ਪਹਿਲਾਂ ਦਾ ਬੁੱਕ ਹੋਇਆ ਹੋਇਆ ਸੀ, ਰੈਡੀ ਹੋ ਕੇ ਹੁਣ ਜਾ ਰਿਹਾ। ਮੈਂ ਸਿਰਫ ਡਿਜ਼ਾਈਨਿੰਗ ਲਈ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇੱਦਾਂ ਇਹਦੀ ਨੈਕ ਵੀ ਬੈਨ ਵਾਲੀ ਰੱਖੀ ਹੈ ਜੀ। ਇਹਦੇ ਵਿੱਚੋਂ ਕਲਰ ਪਿਕ ਕਰਕੇ ਪੋਟਲੀ ਬਟਨ ਦਿੱਤੇ ਹੋਏ ਆ। ਇਹ ਆ ਗਿਆ ਜੀ ਇਹਦੇ ਘੇਰੇ ਤੇ ਕੰਮ, ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਇਹਦੇ ਤੇ। ਇਹਦੀ ਪਲੇਨ ਬਾਟਮ ਹੈ ਜੀ, ਬਾਟਮ ਦਾ ਪੈਚ ਦੇ ਕੇ ਹੀ ਆਪਾਂ ਇਹਦੇ ਉੱਪਰ ਕੰਮ ਕੀਤਾ ਬੇਸ ਕਲਰ ਦੇ ਨਾਲ। ਜਿਹੜੇ ਆਪਣੇ ਪ੍ਰਿੰਟ ਸ਼ੇਡ ਆ ਰਿਹਾ, ਉਹ ਸ਼ੇਡ ਦੇ ਆਪਾਂ ਫਲਾਵਰ ਦਿੱਤੇ ਹੋਏ ਆ ਇਹਦੇ ਵਿੱਚ। ਪੂਰਾ ਕੱਟ ਵਰਕ ਦਾ ਕੰਮ ਰਹੂਗਾ ਜੀ, ਬਹੁਤ ਹੀ ਨੀਟ ਐਂਡ ਕਲੀਨ ਕੰਮ ਹੋਇਆ, ਬਹੁਤ ਪਿਆਰਾ। ਪ੍ਰਿੰਟ ਸੂਟ ਦੀ ਲੁੱਕ ਹੀ ਚੇਂਜ ਹੋ ਗਈ, ਇੰਨਾ ਐਲੀਗੈਂਟ ਲੱਗ ਰਿਹਾ ਇੰਨਾ ਕੁ ਕੰਮ ਕਰਨ ਦੇ ਨਾਲ। ਇਹ ਸੇਮ ਕੰਮ ਸਲੀਵਸ ਤੇ ਆ ਜਾਊਗਾ, ਪੂਰਾ ਬਾਰਡਰ ਆਪਾਂ ਇਦਾਂ ਹੀ ਸਲੀਵਸ ਤੇ ਵੀ ਐਡ ਔਨ ਕੀਤਾ ਹੋਇਆ। ਬਿਲਕੁਲ ਇਹਨੂੰ ਆਪਾਂ ਸਿੰਪਲ ਸੋਬਰ ਰੱਖਿਆ, ਕਿਸੇ ਵੀ ਪਰਪਸ ਤੇ ਆਪਾਂ ਇਹਨੂੰ ਵੇਅਰ ਕਰ ਸਕਦੇ ਰਹੂਗੀ ਜੀ ਇਹਦੇ ਨਾਲ। ਤੇ ਪਿਓਰ ਸ਼ਿਫੋਨ ਦਾ ਦੁਪੱਟਾ ਰੱਖਿਆ ਆਪਾਂ ਇਹਦੇ ਨਾਲ। ਦੁਪੱਟੇ ਨੂੰ ਆਪਾਂ ਲੇਸ ਦੀ ਦਿੱਤੀ ਆ ਫਿਨਿਸ਼ਿੰਗ, ਜਿੱਦਾਂ ਆਪਣੇ ਕਲਰ ਹੈਗੇ ਆ ਵਰਕ ਦੇ, ਸੇਮ ਆਪਾਂ ਲੇਸ ਦੀ ਫਿਨਿਸ਼ਿੰਗ ਦੇ ਦਿੱਤੀ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਇਹ ਕਾਟਨ ਬੇਸ ਆ। ਹੋਪ ਸੋ ਕਿ ਤੁਹਾਨੂੰ ਅੱਜ ਵਾਲੀ ਆਪਣੀ ਕਲੈਕਸ਼ਨ ਵਧੀਆ ਲੱਗੀ ਹੋਊਗੀ। ਪ੍ਰਿੰਟ ਸੂਟਾਂ ਨੂੰ ਤੁਸੀਂ ਸਾਡੇ ਤੋਂ ਵੀ ਕਰਵਾ ਸਕਦੇ ਹੋ ਤੇ ਖੁਦ ਵੀ ਡਿਜ਼ਾਈਨ ਕਰ ਸਕਦੇ ਹੋ। ਦੇਖੋ ਜੀ, ਪ੍ਰਿੰਟ ਸੂਟਾਂ ਨੂੰ ਆਪਾਂ ਸਟਿਚਿੰਗ 'ਚ ਡਿਜ਼ਾਈਨ ਕਰ ਸਕਦੇ ਹਾਂ, ਵਰਕ ਥੋੜਾ ਬਹੁਤਾ ਕਰਕੇ ਕਰ ਸਕਦੇ ਹਾਂ। ਇਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੁੰਦਾ। ਤੁਸੀਂ ਕੋਈ ਵੀ ਪ੍ਰਿੰਟ, ਜਿੱਦਾਂ ਆਪਾਂ ਵੀਡੀਓ ਪ੍ਰਿੰਟਾਂ ਦੀਆਂ ਵੀ ਅਪਲੋਡ ਕਰਦੇ ਰਹਿੰਦੇ ਆ, ਤਾਂ ਤੁਸੀਂ ਪਿਕ ਕਰ ਸਕਦੇ ਹੋ ਤੇ ਰੈਡੀ ਕਰਵਾ ਸਕਦੇ ਹੋ। ਜਿੱਦਾਂ ਇਹ ਪ੍ਰਿੰਟ ਇਹਨਾਂ ਨੇ ਪਹਿਲਾਂ ਦੇ ਪਿਕ ਕੀਤੇ ਹੋਏ ਆ, ਇਹ ਹੁਣ ਰੈਡੀ ਹੋ ਕੇ ਜਾ ਰਿਹਾ, ਕਿਉਂਕਿ ਸਟਿਚਿੰਗ ਨੂੰ ਟਾਈਮ ਲੱਗ ਜਾਂਦਾ ਜੀ। ਸਟਿਚਿੰਗ ਲਈ ਆਪਾਂ ਨੂੰ ਟਾਈਮ ਚਾਹੀਦਾ ਹੁੰਦਾ ਰੈਡੀ ਹੋਣ ਤੇ ਸੂਟ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਵਾਲੇ ਡਿਜ਼ਾਈਨ ਕਿਵੇਂ ਦੇ ਲੱਗੇ। ਵੀਡੀਓ ਵਾਚ ਕਰਨ ਲਈ ਧੰਨਵਾਦ।